ਕੀ ਲੱਗਦਾ ਹੈ, ਅ, ਨਾਮਜ਼ਦਗੀ ਭਰਨ ਲਈ ਪਹੁੰਚੇ ਹੋ ਸਾਰੇ ਕੈ- ਜ- ਕਾਂਗਰਸ ਪਾਰਟੀ?
ਹੁਣ ਸਾਰੀਆਂ ਗੱਲਾਂ ਹੋ ਲਈਆਂ। ਅੱਜ ਭੈਣ ਸੁਰਿੰਦਰ ਕੌਰ ਨੇ ਆਪਣੇ ਕਾਗਜ਼ ਭਰੇ ਹੈ, ਪਰ ਮੈਂ ਧੰਨਵਾਦੀ ਹਾਂ ਹਾਈ ਕਮਾਂਡ ਦਾ ਕਿ ਉਹਨਾਂ ਨੇ ਸਾਨੂੰ ਇੱਕ ਹੋਣਹਾਰ ਗਰਾਸ ਰੂਟ ਵਰਕਰ ਮਹਿਲਾ ਸਾਨੂੰ ਉਮੀਦਵਾਰ ਦਿੱਤੀ ਹੈ ਔਰ ਮੈਨੂੰ ਉਹਨਾਂ ਤੇ ਬੜਾ ਮਾਣ ਹੈ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੀ ਜਿੱਤ ਹੈ ਜਿਹੜੀ ਉਹ ਪ੍ਰਾਪਤ ਕਰਾਂਗੇ।
ਸੁਸ਼ੀਲ ਰਿੰਕੂ ਕਹਿ ਰਹੇ ਨੇ ਮੇਰਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ, ਕੋਈ ਕਾਂਗਰਸ ਦੇ ਨਾਲ ਨਹੀਂ। ਇਸ ਦੇ ਬਾਰੇ ਸੁਸ਼ੀਲ
ਐਸੇ ਤਾਂ ਮੰਨਦੇ ਹੀ ਨਹੀਂ ਯਾਰ, ਉਹ ਦੂ- ਦੂਸਰੀ ਸੀਟ ਵਾਸਤੇ ਦੋਨੋਂ ਲੜ ਰਹੇ ਆ, ਦੂਸਰੇ ਨੰਬਰ ਵਾਸਤੇ, ਤੇ ਪਹਿਲੇ ਨੰਬਰ ਤਾਂ ਕਾਂਗਰਸ ਹੈਗੀ, ਉਹਦਾ ਮੁਕਾਬਲਾ ਸਾਡੇ ਨਾਲ ਨਹੀਂ ਹੈ। ਠੀਕ ਕਹਿ ਰਿਹਾ ਉਹ ਠੀਕ ਕਹਿ ਰਿਹਾ।
ਕਿੰਨੀ ਕਿੰਨੀ ਲੱਗ ਕਿੰਨੀ ਲੱਗਦਾ?
ਫੇਰ ਕਹਿ ਦੇਣਾ, ਸ਼ੀਤਲ ਅੰਗੁਰਾਲ ਨੇ ਤੁਹਾਨੂੰ ਕਿਹਾ ਕਿ ਕਾਂਗਰਸ ਨਾਲ ਉਹਦਾ ਕੋਈ ਮੁਕਾਬਲਾ ਨਹੀਂ। ਮੈਂ ਵੀ ਕਹਿ ਰਿਹਾ ਕਿ ਉਹਦਾ ਸਾਡੇ ਨਾਲ ਕੋਈ ਮੁਕਾਬਲਾ ਨਹੀਂ, ਉਹਦਾ ਆਮ ਆਦਮੀ ਪਾਰਟੀ ਨਾਲ ਦੂਸਰੇ ਨੰਬਰ ਦੀ ਲੜਾਈ ਹੈ। ਧੰਨਵਾਦ।
ਉਹ ਮੁੱਖ ਮੰਤਰੀ ਕਿਹੜੇ?
ਉਹ ਕਿੱਥੇ ਲਾਉਣਾ ਉਹਨੇ ਡੇਰਾ ਇੱਥੇ? ਪਹਿਲੀ ਗੱਲ ਤਾਂ ਜਗ੍ਹਾ ਉਹਨੂੰ ਕੋਈ ਨਹੀਂ ਦੇਣੀ ਕਿਸੇ ਨੇ ਕਿ ਤੂੰ ਉਰੇ ਆ ਕੇ ਰਹਿ ਜਾ। ਜੇ ਰਹਿ ਵੀ ਗਿਆ ਤਾਂ ਪਹਿਲਾਂ ਨਸ਼ੇ ਬਹੁਤ ਹੈ ਇੱਥੇ, ਕਿੱਥੇ ਲਿਆਏ ਤੁਸੀਂ ਉਹਨੂੰ ਉਰੇ?
ਲਗਾਤਾਰ ਨਸ਼ੇ ਦੇ ਉੱਤੇ ਬੜੀਆਂ ਚਰਚਾ ਕਰ ਰਹੇ ਹੋ ਪੰਜਾਬ ਪੁਲਿਸ ਦੇ ਉੱਤੇ, ਕਿਹੜੇ ਲਗਾਤਾਰ ਕਿਹੜੇ ਕੱਲ ਵੀ ਭਾਰਗੋ ਕੈਂਪ ਦੇ ਵਿੱਚੋਂ ਦੀ ਇੱਕ ਵੱਡੀ ਵੱਡੀ ਕਿਹੜਾ ਨਸ਼ੇ ਦੀ ਕਿਹੜੀ ਆ, ਫਿਰ ਪੰਜਾਬ ਪੁਲਿਸ ਭਾਰਗੋ ਕੈਂਪ ਚੋਂ ਇੱਕ ਨਸ਼ਾ
ਦੇਖੋ, ਇੱਥੇ ਘਰ ਘਰ ਨਸ਼ਾ ਕਰਤਾ ਇਹਨਾਂ ਨੇ, ਇਹ ਸ਼ੀਤਲ ਅੰਗੁਰਾਲ ਵਰਗੇ ਬੰਦੇ, ਤੇ ਐਸੀ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ ਔਰ ਐਸੀ ਲੜਾਈ ਵਿੱਢ ਲਈ ਹੈ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਚਰਨਜੀਤ ਸਿੰਘ ਚੰਨੀ ਦੇ ਨਾਲ। ਉਹਨਾਂ ਨੇ ਕਿਹਾ ਜੋ ਨਸ਼ੇ ਦੇ ਉੱਤੇ ਕਾਂਗਰਸ ਵੱਲੋਂ ਵੱਡਾ ਕਿਹੜੀ ਹੈ ਲੜਾਈ ਲੜਦੇ ਰਵਾਂਗੇ। ਕੈਮਰਾਮੈਨ ਰਾ- ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।
ਸਰਦਾਰਨੀ ਸੁਰਿੰਦਰ ਕੌਰ ਜੀ ਨੂੰ ਇਸ ਤੋਂ ਵੀ ਵੱਧ ਵੋਟਾਂ ਪੈਣਗੀਆਂ, ਕਿਉਂਕਿ ਬੀਜੇਪੀ ਨੂੰ ਜਿੰਨੀ ਵੋਟ ਪਈ ਸੀ ਉਹਦੇ ਚੋਂ ਮਿਨੀਮਮ ਚਾਲੀ ਪਰਸੈਂਟ ਐਤਕੀ ਵੋਟ ਉਹਨਾਂ ਦੀ ਘਟਣੀ, ਜਿਹਦੇ ਚੋਂ ਮੈਜੋਰਟੀ ਸਾਨੂੰ ਆਣੀ। ਆਲਰੇਡੀ ਜਿਹੜੇ ਐਸਟੈਬਲਿਸ਼ਡ ਦੋਨੋਂ ਪਾਰਟੀਆਂ ਦੇ ਕੈਂਡੀਡੇਟ ਨੇ, ਹੁਣ ਤੁਸੀਂ ਜਿਹੜਾ ਬੀਜੇਪੀ ਹੈ, ਜਿਹੜਾ ਆਪ ਦਾ ਕੈਂਡੀਡੇਟ ਹੈ ਭਗਤ ਜੀ ਜਿਹੜੇ ਨੇ, ਉਹਨਾਂ ਦੇ ਪਿਤਾ ਜੀ ਅਜੇ ਬੀਜੇਪੀ 'ਚ ਨੇ, ਮੁੰਡਾ ਆਪ ਦੇ ਵਿੱਚ। ਜਿਹੜੇ ਆਪ ਵਾਲੇ ਨੇ ਉਹਨਾਂ ਨੇ ਪਾਰਟੀਆਂ ਡੇਢ ਦੋ ਸਾਲ ਚ ਇੰਨੀਆਂ ਕੁ ਬਦਲ ਲਈਆਂ ਕਿ ਮੇਰਾ ਖਿਆਲ ਘਰ ਵੀ ਉਹਨਾਂ ਨੂੰ ਸਵੇਰੇ ਪੁੱਛਣਾ ਪੈਂਦਾ ਕਿ ਅੱਜ ਆਪਾਂ ਕਿਹੜੀ ਪਾਰਟੀ 'ਚ।
ਆ ਜਿਹੜੇ ਅੰਗੁਰਾਲ ਸਾਹਿਬ ਨੇ, ਪਹਿਲੇ ਬੀਜੇਪੀ 'ਚ ਹੁੰਦੇ ਸੀ, ਟਿਕਟ ਲੈ ਲਈ ਆਪ ਵੱਲੋਂ, ਹੁਣ ਅਸਤੀਫਾ ਦੇ ਦਿੱਤਾ, ਹੁਣ ਬੀਜੇਪੀ ਚਲੇ ਗਏ ਨੇ। ਸੋ ਇਹ ਜਿਹੜੇ ਟਰਨ ਕੋਟਸ ਨੇ, ਜਿਨ੍ਹਾਂ ਜਿਨ੍ਹਾਂ ਦਾ ਕੋਈ ਦੀਨ ਨਹੀਂ, ਇਮਾਨ ਨਹੀਂ, ਜਿਨ੍ਹਾਂ ਦੀ ਕੋਈ ਪਾਰਟੀ ਨਹੀਂ, ਜਿਨ੍ਹਾਂ ਵਾਸਤੇ ਬਸ ਇੱਕੋ ਟੌਪ ਪ੍ਰਾਇਓਰਿਟੀ ਹੈ ਕਿ ਅਸੀਂ ਆਪਣੀ ਪੋਜੀਸ਼ਨ ਦਾ ਐਡਵਾਂਟੇਜ ਕਿਸ ਤਰ੍ਹਾਂ ਲੈਣਾ। ਸਾਰਿਆਂ ਨਾਲੋਂ ਪਹਿਲੇ ਤੇ ਅੰਗੁਰਾਲ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਪਹਿਲੇ ਜਲੰਧਰ ਵੈਸਟ ਦੇ ਲੋਕਾਂ ਨੂੰ ਇਹ ਦੱਸੋ ਕਿ ਢਾਈਆਂ ਸਾਲਾਂ 'ਚ ਬਾਈ ਇਲੈਕਸ਼ਨ ਆਈ, ਉਹਦਾ ਕਾਰਨ ਕੀ ਹੈ? ਤੁਹਾਨੂੰ ਚੁਣ ਕੇ ਪੰਜਾਂ ਸਾਲਾਂ ਵਾਸਤੇ ਘੱਲੇ, ਤੁਸੀਂ ਢਾਈਆਂ 'ਚ ਹੀ ਛੱਡ ਦਿੱਤਾ। ਅੱਜ ਪਹਿਲੇ ਰਿਸਪੌਂਸਿਬਿਲਿਟੀ ਦੱਸੋ ਕਿ ਕਿਉਂ ਛੱਡਿਆ। ਭਗਤ ਜੀ ਨੇ ਪਹਿਲੇ ਭਗਤ ਜੀ ਫੈਸਲਾ ਕਰਨ, ਪਿਤਾ ਜੀ ਬੀਜੇਪੀ 'ਚ ਨੇ। ਪਹਿਲੇ ਤੇ ਵੋਟਰਾਂ ਨੂੰ ਮੈਂ ਗੁਜ਼ਾਰਿਸ਼ ਕਰਨੀ, ਪਹਿਲੇ ਵੱਡੇ ਭਗਤ ਕੋਲ ਜਾਓ, ਚੂਨੀ ਲਾਲ ਜੀ ਕੋਲ, ਉਹਨਾਂ ਨੂੰ ਪੁੱਛੋ ਕਿ ਹੁਣ ਮੁੰਡੇ ਨੂੰ ਵੋਟ ਪਾਈਏ ਕਿ ਤੁਹਾਡੀ ਮਾਂ ਪਾਰਟੀ ਨੂੰ ਪਾਈਏ, ਮੁੰਡੇ ਦੀ ਪਾਰਟੀ ਨੂੰ ਵੋਟ ਪਾਈਏ ਕਿ ਤੁਹਾਡੀ ਮਾਂ ਪਾਰਟੀ ਨੂੰ ਪਾਈਏ। ਤੇ ਇੱਥੇ ਤੇ ਇਹ ਹਾਲ ਹੈ ਜੀ। ਅਸੀਂ ਇੱਕ ਵਰਕਰ ਨੂੰ, ਇੱਕ ਲੇਡੀ ਨੂੰ, ਜਿਹੜੀ ਪਿਛਲੇ ਪੱਚੀ ਸਾਲਾਂ ਤੋਂ ਲਗਾਤਾਰ ਇਲੈਕਟ ਹੋ ਰਹੇ ਨੇ, ਜਿਨ੍ਹਾਂ ਦੇ ਲੇਟ ਹਸਬੈਂਡ ਵੀ ਪਹਿਲੇ ਕਾਰਪੋਰੇਟਰ ਸਨ, ਬੇਦਾਗ ਨੇ, ਇੱਕ ਔਰਤ ਹੈ, ਪੰਜਾਹ ਪਰਸੈਂਟ ਵੋਟਰ ਔਰਤਾਂ ਦੀ ਹੈ ਤੇ ਪਹਿਲੀ ਪਾਰਟੀ ਹੈ ਜਿਹਨੇ ਪਾਰਲੀਮੈਂਟ 'ਚ ਵੀ ਦੋ ਸੀਟਾਂ ਲੇਡੀਜ਼ ਨੂੰ ਦਿੱਤੀਆਂ, ਅੱਜ ਫੇਰ ਇੱਕ ਵਰਕਰ ਨੂੰ ਦਿੱਤੀ, ਕਿਸੇ ਪਰਿਵਾਰ 'ਚ ਨਹੀਂ ਦਿੱਤੀ, ਪਰਿਵਾਰਵਾਦ ਨਹੀਂ ਕੀਤਾ। ਬਾਕੀ ਪਾਰਟੀਆਂ ਤੇ ਪਰਿਵਾਰਾਂ 'ਚ ਹੀ ਵੰਡੀ ਜਾਂਦੀ ਹੈ। ਸੋ ਮੈਂ ਸਮਝਦਾ ਵੱਡੇ ਪੈਮਾਨੇ ਤੇ ਜਿੱਤ ਹੋਏਗੀ ਤੇ ਇਹ ਨੀਂਹ ਪੱਥਰ ਰੱਖੇਗੀ ਭਗਵੰਤ ਮਾਨ ਦੀ ਛੁੱਟੀ ਦਾ। ਮੈਨੂੰ ਪੂਰਨ ਆਸ ਹੈ ਕਿ ਇਸ ਹਾਰ ਤੋਂ ਬਾਅਦ ਆਪ ਨੇ ਜਿਹੜੀ ਇਹ ਇਲੈਕਸ਼ਨ ਹਾਰਨੀ, ਇਸ ਤੋਂ ਬਾਅਦ ਭਗਵੰਤ ਸਿੰਘ ਮਾਨ ਮੰਜੇ ਸਮੇਤ ਕਹਿੰਦੇ ਨੇ, ਹੁਣ ਮੈਂ ਮੰਜੇ ਤੇ ਪਰਿਵਾਰ ਸਮੇਤ ਇੱਥੇ ਜਲੰਧਰ ਆਇਆ। ਮੈਂ ਜਲੰਧਰ ਦੇ ਵੋਟਰਸ ਨੂੰ ਬੇਨਤੀ ਕਰਨੀ ਹੈ, ਤੁਹਾਡੇ ਨਾਲ ਕੁਫਰ ਤੋਲਿਆ, ਝੂਠ ਬੋਲਿਆ। ਇੱਕ ਵਧੀਆ ਸ਼ਹਿਰ ਜਲੰਧਰ ਜਿਹੜਾ ਟੋਟਲੀ ਗੰਦਗੀ 'ਚ ਭਰਿਆ, ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕੋਈ ਪਰਿਵਾਰ ਇਹੋ ਜਿਹਾ ਨਹੀਂ ਜਿਹੜਾ ਨਸ਼ੇ ਵੱਲ ਇਸ ਗਵਰਨਮੈਂਟ ਨੇ ਧਕੇਲ ਨਹੀਂ ਦਿੱਤਾ। ਤੋ ਇਹ ਟਾਈਮ ਹੈ ਕਿ ਭਗਵੰਤ ਮਾਨ ਜੀ ਨੂੰ ਬਿਸਤਰੇ ਸਮੇਤ, ਇਹਨਾਂ ਦੇ ਮੰਜੇ ਸਮੇਤ ਇਹਨਾਂ ਦੇ ਪਿੰਡ ਸਤੌਜ ਵਿੱਚ ਭੇਜਿਆ ਜਾਏ। ਤੋ ਮੈਂ ਮੈਨੂੰ ਆਸ ਹੈ ਕਿ ਜਲੰਧਰ ਦਾ ਵੋਟਰ ਸੂਝਵਾਨੀ ਨਾਲ ਕੰਮ ਲੈਂਦਾ, ਜਿਸ ਤਰ੍ਹਾਂ ਚੰਨੀ ਜੀ ਨੂੰ ਇਤਿਹਾਸਿਕ ਜਿੱਤ ਦਵਾਈ, ਇਸ ਤਰ੍ਹਾਂ ਹੀ।
ਰਿੰਕੂ ਰਿੰਕੂ ਕਹਿ ਰਿਹਾ ਬਾਜਵਾ ਜੀ, ਮੁਕਾਬਲਾ ਕਿਹੜਾ ਆਮ ਆਦਮੀ ਪਾਰਟੀ ਦੇ ਨਾਲ ਹੀ ਰਹੇਗਾ। ਨਾਮਜ਼ਦਗੀ ਭਰ ਕੇ ਬਾਹਰ ਆਏ ਹੋ ਤੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਤੁਹਾਡੇ ਨਾਲ ਆ ਕੇ ਕਿਹੜੀ ਹੈ ਨਾਮਜ਼ਦਗੀ ਭਰੇਗੀ?
ਪਹਿਲਾਂ ਐਡਵਾਂਸ ਮੁਬਾਰਕਬਾਦ ਜਿੱਤ ਦੀ ਮੇਰੇ ਕੋਲ ਲੈ ਲਓ।
ਬਹੁਤ ਚੰਗਾ ਲੱਗਾ, ਸਾਰੀ ਸੀਨੀਅਰ ਲੀਡਰਸ਼ਿਪ ਨੇ ਆ ਕੇ ਮੇਰਾ ਮਾਣ ਵਧਾਇਆ ਔਰ ਕਾਂਗਰਸ ਪਾਰਟੀ ਨੇ ਇੱਕ ਮਹਿਲਾ ਨੂੰ ਟਿਕਟ ਦੇ ਕੇ, ਇੱਕ ਵਰਕਰ ਨੂੰ ਟਿਕਟ ਦੇ ਕੇ ਮੁੜ ਕੇ ਮੇਰੇ ਨਾਲ ਜਾ ਕੇ ਉਹ ਸਾਰਾ ਮੇਰਾ ਨੋਮੀਨੇਸ਼ਨ ਫਾਈਲ ਕਰਕੇ ਆਏ ਆ ਤੇ ਮੈਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੀ ਤਾਂ ਆਪਣੇ ਵੋਟਰਾਂ, ਜਲੰਧਰ ਵੈਸਟ ਦੇ ਵੋਟਰਾਂ ਦੇ ਵੀ, ਜਿਹੜੇ ਬਹੁਤ ਵੱਡੀ ਗਿਣਤੀ 'ਚ ਮੇਰਾ ਹੌਸਲਾ ਅਫਜ਼ਾਈ ਕਰਨ ਆਏ।
ਹੁਣ ਸੀਨੀਅਰ ਲੀਡਰਸ਼ਿਪ ਦੀ ਕਿਹੜੀ ਹੈ ਪੰਜ ਜਲੰਧਰ ਦੇ ਵਿੱਚ ਆ ਕੇ ਪੱਕਾ ਹੀ ਡੇ- ਡੇਰਾ ਲਾ ਰਹੀ ਹੈ, ਵੈਸਟ ਹਲਕੇ ਦਾ ਪੂਰਾ ਪ੍ਰਚਾਰ ਹੈ ਸੀਨੀਅਰ ਲੀਡਰਸ਼ਿਪ ਵੱਲੋਂ ਕੀਤੀ ਜਾ ਰਿਹਾ।
ਹਾਂਜੀ, ਦੇਖੋ, ਹਰ ਪਾਰਟੀ ਦੀ ਲੀਡਰਸ਼ਿਪ ਜਿਹੜੀ ਆ ਕੋਸ਼ਿਸ਼ ਕਰਦੀ ਹੈ ਔਰ ਕਾਂਗਰਸ ਪੁਰਜ਼ੋਰ ਜਿਹੜਾ ਪ੍ਰਚਾਰ ਕਰਕੇ ਜਿਹੜੀ ਸੀਟ ਹੈ ਜਿੱਤ ਕੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਪਾਰਟੀ ਹਾਈ ਕਮਾਂਡ ਦੀ ਝੋਲੀ 'ਚ ਪਾਏਗੀ।
ਸ਼ੀਤਲ ਅੰਗੁਰਾਲ ਕਹਿ ਰਹੇ ਨੇ, ਕੱਲ ਮੀਡੀਆ ਦੇ ਵਿੱਚ ਗੱਲਬਾਤ ਕਰਕੇ ਗਏ ਨੇ, ਕਹਿੰਦੇ ਕਿਹੜਾ ਮੇਰਾ ਮੁਕਾਬਲਾ ਹੈਗਾ ਵਾ ਉਹ ਆਮ ਆਦਮੀ ਪਾਰਟੀ ਦੇ ਨਾਲ ਮੁਕਾਬਲਾ ਹੈ।
ਉਹਨੇ ਸੱਚ ਕਿਹਾ, ਸਾਡੇ ਨਾਲ ਹੈ ਹੀ ਨਹੀਂ ਮੁਕਾਬਲਾ।
ਜੀ, ਕੀ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਸਮੇਂ ਬਹੁਤ ਘੱਟ ਹੈਗਾ ਵਾ, ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਹੋ, ਕੀ ਮੁੱਦੇ ਆ ਕਿਹੜੇ ਵੈਸਟ ਹਲਕੇ ਦੇ, ਕਿਹੜੇ ਮੁੱਦੇ ਕਿਹੜੇ ਮੁੱਦਿਆਂ ਦੇ ਕੰਮ ਨਹੀਂ ਹੋਇਆ ਤੇ ਪਹਿਲ ਦੇ ਆਧਾਰ ਤੇ ਤੁਹਾਨੂੰ?
ਹਾਂਜੀ, ਜਿਹੜੇ ਰੂਟੀਨ ਵਾਲੇ ਮੁੱਦੇ ਆ, ਜਿਵੇਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਤੁਸੀਂ ਦੇਖਦੇ ਆ ਕਿ ਜਲੰਧਰ ਵੈਸਟ ਦੇ ਲੋਕ ਮਰਦੇ ਪਏ ਆ, ਪਾਣੀ ਗੰਦਾ ਆਉਂਦਾ, ਤਰਸਦੇ ਪਏ, ਸਟਰੀਟ ਲਾਈਟ ਬੰਦ ਆ, ਸੀਵਰੇਜ ਸਿਸਟਮ ਦੀ ਜਿਹੜਾ ਕੋਈ ਸਿਸਟਮ ਨਹੀਂ ਹੈਗਾ, ਨਸ਼ਾ, ਆਪਣੇ ਲਾਟਰੀ ਸਿਸਟਮ, ਕੀ ਕੀ ਨਹੀਂ ਹੈਗਾ ਇੱਥੇ।
ਜੀ
ਉਹ ਜਦੋਂ ਇੱਕ ਮੁਕਾਮ ਹਾਸਲ ਕਰਾਂਗੇ ਨਾ, ਫਿਰ ਸਾਰਾ ਉੱਤੇ ਵਰਕ ਕਰਾਂਗੇ।
ਵੀ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਸੁਰਿੰਦਰ ਕੌਰ ਦੇ ਨਾਲ, ਉਹਨਾਂ ਨੇ ਜੋ ਨਾਮਜ਼ਦਗੀ ਭਰ ਕੇ ਬਾਹਰ ਆਏ ਨੇ ਤੇ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਜਦੋਂ ਮੈਨੂੰ ਵੈਸਟ ਹਲਕੇ ਦੇ ਲੋਕ ਜਿਤਾ ਕੇ ਭੇਜਣਗੇ ਤਾਂ ਪਹਿਲ ਦੇ ਆਧਾਰ ਤੇ ਜਿਹੜੇ ਨਸ਼ੇ ਆ ਉਸ ਨੂੰ ਠੱਲ ਪਾਇਆ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।